ਹੀ ਹੈ ਨਰਾਤਿਆਂ ਦੇ ਵਿੱਚ ਵੀ, ਸਾਰੇ ਮੰਦਰਾਂ ਦੇ ਵਿੱਚ, ਹੋਰ ਸਾਰੇ ਪਾਸੇ, ਔਰ ਇਹ ਜਿਹੜੀ ਓਵਰਆਲ ਅਲਰਟ ਹੈ ਸਾਡਾ, ਇਹ ਜਾਰੀ ਰਹੇਗਾ। ਔਰ ਤੁਸੀਂ ਦੇਖਿਆ ਹੈ ਕਿ ਗਵਰਨਰ ਸਾਹਿਬ ਦੀ ਜਿਹੜੀ ਪਦ ਯਾਤਰਾ ਹੈ, ਉਹ ਵੀ ਬੜੀ ਪੀਸਫੁਲੀ ਸਾਰਾ ਕੰਕਲੂਡ ਹੋਈ ਹੈ ਔਰ ਬੜਾ ਫੁੱਲ ਫ੍ਰੀ ਫਲੋ ਦੇ ਵਿੱਚ ਸਾਰਾ ਕੰਮ ਹੋਇਆ। ਹਾਲਾਂਕਿ ਉਹ ਕਾਫੀ ਚੈਲੰਜ ਹੁੰਦਾ ਕਿਉਂਕਿ ਭੀੜ ਭੜੱਕੇ ਵਾਲੇ ਏਰੀਏ ਦੇ ਵਿੱਚ ਇੰਨੇ ਲੋਕਾਂ ਦਾ ਜਾਣਾ ਔਰ ਇੰਨੇ ਥ੍ਰੈਟਨਡ ਵੀਆਈਪੀ ਦਾ, ਪਰ ਕਾਫੀ ਫੋਰਸ ਨੇ ਵਧੀਆ ਕੰਮ ਕੀਤਾ ਔਰ ਅੱਗੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਸਾਡੇ ਡਿਊਟੀਆਂ ਨੇ, ਉਹਨਾਂ ਤੇ ਇਦਾਂ ਹੀ ਪਹਿਰਾ ਦਿੱਤਾ ਜਾਏਗਾ।
ਸਰ, ਸਿਕਿਉਰਿਟੀ ਨੂੰ ਲੈ ਕੇ ਜਿਹੜਾ ਆਪਾਂ ਬੈਲਟ ਲੱਗੀ ਹੈ ਤੇ ਇਹ ਕਦੀ ਚੱਲਦੀ ਨਹੀਂ ਵੇਖੀ, ਬਹੁਤ ਘੱਟ ਹੀ ਚੱਲਦੀ ਹੈ, ਚੈਕਿੰਗ ਹੁੰਦੀ ਨਹੀਂ।
ਉਹ ਬੁਲਾਇਆ ਜੀ, ਹੁਣ ਇਸੇ ਕਰਕੇ ਆਪ ਆਏ ਆ। ਆਰਪੀਐਫ ਵਾਲਿਆਂ ਨੂੰ ਵੀ ਬੁਲਾਉਣ ਲੱਗੇ ਆ ਜੀ ਤੇ ਨਾਲ ਜੀਆਰਪੀ ਦਾ ਜਿਹੜਾ ਐਸਐਚਓ ਹੈ, ਉਹਨਾਂ ਦੋਨਾਂ ਨਾਲ ਨਾਲੇ ਮੈਂ ਮੀਟਿੰਗ ਕਰੂੰਗਾ, ਇਸੇ ਕਰਕੇ ਖੁਦ ਆਇਆ।
ਅੱਛਾ ਸਰ, ਅੱਜ ਕੋਈ ਅਲਰਟ ਇਨਪੁਟ ਹੈ ਤੁਹਾਨੂੰ ਇਸ ਤਰ੍ਹਾਂ ਦਾ ਜਿਹੜੀ?
ਨਹੀਂ, ਮੈਂ ਗਵਰਨਰ ਸਾਹਿਬ ਦੀ ਡਿਊਟੀ ਤੋਂ ਬਾਅਦ ਵਾਪਸੀ ਤੇ ਮੈਂ ਸੋਚਿਆ ਕਿ ਇਹਨੂੰ ਇਮੀਡੀਏਟ ਸਰਪ੍ਰਾਈਜ਼ ਚੈੱਕ ਕਰ ਲਈਏ ਇੱਥੋਂ ਦਾ। ਉਸ ਸਿਲਸਿਲੇ 'ਚ ਅਸੀਂ ਆਏ। ਹੁਣ ਇਸ ਤੋਂ ਬਾਅਦ ਜੀਆਰਪੀ ਤੇ ਆਰਪੀਐਫ ਨਾਲ ਮੀਟਿੰਗ ਵੀ ਕਰਾਂਗੇ, ਉਹ ਸੈਂਸਿਟਾਈਜ਼ ਵੀ ਹੋ ਜਾਣਗੇ ਤੇ ਏਰੀਏ ਦੀ ਸਿਕਿਉਰਿਟੀ ਤੇ ਓਵਰਆਲ ਪਾਰਕਿੰਗ ਦੀ ਸਿਕਿਉਰਿਟੀ ਵੀ ਅਸੀਂ ਚੈੱਕ ਕਰਾਂਗੇ। Thank you.
ਅੱਛਾ ਸਰ, ਇੱਕ ਹੋਰ ਚੀਜ਼ ਹੈ ਕਿ ਜਿਹੜਾ ਜਲੰਧਰ ਬਲਾਸਟ ਹੋਇਆ, ਉਸ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਕੋਈ ਸੁਰੱਖਿਆ ਵਧਾਉਣ ਦੀ ਗੱਲ ਹੈ, ਕਿਉਂਕਿ ਜਿਸ ਤਰੀਕੇ ਨਾਲ
ਦੇਖੋ, ਅਸੀਂ ਆਲਰੇਡੀ ਮੈਂ ਪਹਿਲਾਂ ਦੱਸ ਚੁੱਕਿਆ, ਅਸੀਂ ਪੂਰੇ ਅਲਰਟ ਹੈ ਔਰ ਇਨਸ਼ੋਰ ਕਰਦੇ ਹਾਂ। ਤੁਸੀਂ ਦੇਖਿਆ ਹੀ ਹੈ ਕਿ ਕਿੰਨੀ ਵਿਜ਼ਿਬਿਲਟੀ, ਨਾਈਟ ਡੋਮੀਨੇਸ਼ਨ ਦੇ ਵਿੱਚ ਵੀ ਸਾਰੇ ਆਫੀਸਰ ਬਾਹਰ ਰਹਿੰਦੇ ਆ, ਇੰਕਲੂਡਿੰਗ ਮੈਂ ਵੀ। ਕਾਫੀ ਅਸੀਂ ਆਪ ਰਾਤ ਨੂੰ ਬਾਹਰ ਰਹੀਦਾ। ਉਹਦਾ ਮਕਸਦ ਇਹੀ ਹੈ ਕਿ ਓਵਰਆਲ ਜਿਹੜੀ ਸਾਡੀ ਵਿਜ਼ਿਬਿਲਟੀ ਤੇ ਸਿਕਿਉਰਿਟੀ ਹੈ, ਉਹ ਬਣੀ ਰਵੇ ਔਰ ਲੋਕਾਂ ਨੂੰ ਸੁਰੱਖਿਅਤ ਫੀਲਿੰਗ ਅਸੀਂ ਮਹਿਸੂਸ ਕਰਾ ਸਕੀਏ।
ਅੱਛਾ, ਹੋਰ ਸੁਰੱਖਿਆ ਦੇ ਇੰਤਜ਼ਾਮਾਤ ਕਿੱਦਾਂ ਕੀਤੇ ਜਾ ਰਹੇ ਨੇ ਤਾਂ ਕਿ ਸ਼ਹਿਰ ਨੂੰ ਹੋਰ ਸੁਰੱਖਿਅਤ ਕੀਤਾ ਜਾਵੇ, ਕਿਉਂਕਿ ਬਹੁਤ ਇੰਪੋਰਟੈਂਟ ਸਟੇਸ਼ਨ ਹੈ, ਬਾਰਡਰ ਬੈਲਟ ਹੈ?
ਦੇਖੋ, ਸਾਰੇ ਹੀ ਆਪਾਂ ਆਲਰੇਡੀ ਅਸੀਂ ਰਾਤ ਨੂੰ ਆਪਣੇ ਟਰੈਪ ਲਾਏ ਹੁੰਦੇ ਆ ਸਿਵਲ ਵਰਦੀ 'ਚ, ਜਿਹੜੇ ਸਪੈਸ਼ਲੀ ਮੋਟਰਸਾਈਕਲ ਤੇ ਤੇ ਹੋਰ ਜਿਹੜੇ ਫੋਰ ਵੀਲਰ ਦੇ ਉੱਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ। ਥ੍ਰੀ ਵੀਲਰ ਹੈ, ਰਾਤ ਨੂੰ ਕੋਈ ਚੋਰੀ ਦਾ ਸਮਾਨ ਢੋਂਦਾ ਹੈ ਪਿੱਛੇ। ਸਾਨੂੰ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜਿਹੜਾ ਕਿ ਸਾਡਾ ਕ੍ਰਾਈਮ ਰੇਟ ਵੀ ਇਸ ਏਰੀਏ ਘੱਟ ਹੋਇਆ। ਉਹ ਅਸੀਂ ਮਤਲਬ ਅੰਡਰ ਕਵਰ ਜਿਵੇਂ ਆਪਣੇ ਆਫੀਸਰ ਲਾਏ ਹੁੰਦੇ। ਇਸ ਤੋਂ ਇਲਾਵਾ ਵਿਜ਼ੀਬਲ ਨਾਕੇ ਤਾਂ ਤੁਸੀਂ ਦੇਖਦੇ ਹੀ ਹੋ, ਜਿਹ 'ਚ ਕਾਫੀ ਵਹੀਕਲ ਇੰਪਾਊਂਡ ਕੀਤੇ ਜਾਂਦੇ ਬਿਨਾਂ ਕਾਗਜ਼ਾਂ, ਸਪੈਸ਼ਲੀ ਜਿਹੜੇ ਯੰਗਸਟਰਸ ਘੁੰਮ ਰਹੇ ਆ, ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਾਹ ਰੱਖਦੇ ਹਾਂ।
ਜੀ, ਬਿਲਕੁਲ। ਕੱਲ੍ਹ ਇੱਕ ਬੜੀ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ ਕਿ 1 ਕਿਲੋ ਹੈਰੋਇਨ ਦੇ ਨਾਲ ਇੱਕ ਅਫਸਰ ਫੜਿਆ ਗਿਆ।
ਉਹਦੇ ਬਾਰੇ ਤੁਹਾਡੇ ਨਾਲ ਕੱਲ੍ਹ ਗੱਲ ਕਰਾਂਗੇ ਜੀ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਅੱਛਾ, ਥੋੜੀ ਥੋੜੀ ਜਿਹੀ ਇੰਟਰਨਲ ਸਿਕਿਉਰਿਟੀ ਨੂੰ ਲੈ ਕੇ ਹੋਰ ਤੁਸੀਂ ਕੋਈ ਲੋਕਾਂ ਨੂੰ ਸੁਨੇਹਾ ਜਾਂ ਕੋਈ ਇੱਦਾਂ ਦੀ ਤੁਹਾਨੂੰ ਚੀਜ਼ ਲੱਗ ਰਹੀ ਹੋਵੇ ਜਿੱਥੇ ਕੰਮ ਕਰਨ ਦੀ ਲੋੜ ਹੈ ਜੀ?
ਦੇਖੋ, ਲੋਕਾਂ ਨੂੰ ਤਾਂ ਮੈਂ ਹਮੇਸ਼ਾ ਅਪੀਲ ਕਰਦਾ ਰਹਿੰਦਾ, ਸਾਨੂੰ ਬਹੁਤ ਸਹਿਯੋਗ ਮਿਲਦਾ ਗੁਰੂ ਨਗਰੀ ਵਾਸੀਆਂ ਤੋਂ ਹਮੇਸ਼ਾ ਔਰ ਤੁਹਾਡੇ ਵੱਲੋਂ ਵੀ, ਸਾਰੇ ਮੀਡੀਆ ਵੱਲੋਂ ਸਾਨੂੰ ਇਨਫੋਰਮੇਸ਼ਨ ਜ਼ਰੂਰ ਪਾਸ ਕਰਦੇ ਰਹਿਣ। ਜਦੋਂ ਵੀ ਉਹਨਾਂ ਨੂੰ ਕੋਈ ਸਸਪੀਸ਼ੀਅਸ ਬੰਦਾ ਦਿਖੇ ਜਾਂ ਕੋਈ ਸਸਪੀਸ਼ੀਅਸ ਆਬਜੈਕਟ ਦਿਖੇ, ਚੀਜ਼ ਦਿਖੇ, ਸਾਡੇ ਨਾਲ ਜ਼ਰੂਰ ਸ਼ੇਅਰ ਕਰਨ।
ਤੇ ਪੁਰਾਣੇ ਸਰ ਜਿੰਨੇ ਮਾਮਲੇ ਸਾਰੇ ਪੁਲਿਸ ਵੱਲੋਂ ਸੋਲਵ ਕੀਤੇ ਗਏ ਨੇ ਅੱਜ ਦੇ ਵਿੱਚ, ਇਸ ਤੋਂ ਇਲਾਵਾ ਥੱਲੇ ਹੋਰ ਇਸ ਤਰ੍ਹਾਂ ਦੇ ਘਟਨਾਵਾਂ ਨਾ ਹੋਣ, ਕੋਈ ਸਪੈਸ਼ਲ ਸਿਕਿਉਰਿਟੀ ਚੈੱਕਅਪ ਜਾਂ ਕੋਈ ਇੱਦਾਂ ਦੀ ਟੀਮ ਗਠਿਤ ਕੀਤੀ?
ਦੇਖੋ, ਅਸੀਂ ਸਾਰੇ ਅੱਜ ਵੀ ਸਾਡੇ ਜਿਹੜੇ ਆਫੀਸਰ ਨੇ, ਉਹਨਾਂ ਨੂੰ ਕਿਹਾ ਕਿ ਸਾਰੇ ਥ੍ਰੈਟਨਡ ਪਰਸਨ ਦੀ ਸਿਕਿਉਰਿਟੀ ਜੋ ਅਸੀਂ ਗਾਹੇ ਬਗਾਹੇ ਕਰਾਉਂਦੇ ਰਹਿੰਦੇ ਆ, ਅੱਜ ਫੇਰ ਕਰਵਾ ਰਹੇ ਹਾਂ।
ਕੋਈ ਵਧਾਈ ਜਾਏਗੀ ਸਿਕਿਉਰਿਟੀ ਕਿਸੇ ਦੀ?
ਦੇਖੋ, ਉਹ ਤਾਂ ਡਿਪੈਂਡ ਕਰਦਾ, ਉਹਦਾ ਔਨਗੋਇੰਗ ਪ੍ਰੋਸੈਸ ਹੈ ਜੀ, ਵਧਾਉਣੀ ਘਟਾਉਣੀ ਥ੍ਰੈਟ ਪਰਸੈਪਸ਼ਨ ਦੇ ਮੁਤਾਬਕ ਚੱਲਦੀ ਹੈ। ਓਵਰਆਲ ਸਿਕਿਉਰਿਟੀ ਨੂੰ ਅਸੀਂ ਉਹਦਾ ਐਨਾਲਿਸਿਸ ਕਰਾਉਣਾ, ਉਹਦੀ ਚੈਕਿੰਗ ਕਰਾਉਣੀ, ਉਹ ਡਿਫਰੈਂਟ ਚੀਜ਼।
ਸਰ, ਬੈਟਰੀ ਰਿਕਸ਼ਾ ਚਾਲਕ ਨੇ ਜਿਹੜੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਵਾਸਤੇ ਸਰ ਕੁਝ ਕੀਤਾ?
ਦੇਖੋ, ਆਪਾਂ ਤਾਂ ਤੁਹਾਨੂੰ ਪਤਾ ਹੀ ਹੈ ਅੰਮ੍ਰਿਤਸਰ 'ਚ ਆਪ ਨੰਬਰ ਲਾਏ ਆ। ਸੋ ਮੈਂ ਤੁਹਾਡੇ ਰਾਹੀਂ ਸਾਰੇ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਜਿੱਥੇ ਤੁਹਾਨੂੰ ਬਿਨਾਂ ਨੰਬਰ ਵਾਲਾ ਮਿਲਦਾ, ਅਸੀਂ ਆਲਰੇਡੀ ਐਸਐਚਓਜ਼ ਦੀ ਮੀਟਿੰਗ 'ਚ ਗੱਲ ਕੀਤੀ ਸੀ ਗੱਲ ਕਿ ਜਿੱਥੇ ਵੀ ਇਹੋ ਜਿਹਾ ਹੈ ਉਹਨੂੰ ਇੰਪਾਊਂਡ ਕਰੋ, ਸੋ that without number ਕੋਈ ਵੀ ਜਿਹੜਾ ਹੈ ਉਹ ਅਪਲਾਈ ਨਾ ਕਰੇ।
ਸਰ, ਯੂਨੀਫਾਰਮ ਵੀ ਸਰ ਕੀਤੀ ਹੈ ਸਰ?
ਹਾਂਜੀ।
ਯੂਨੀਫਾਰਮ ਵੀ ਬਣਾਈ ਹੈ
ਬਣਾਈ ਇਹਨਾਂ ਦੀ।
ਉਹ ਵੀ ਦੇਖ ਲੈਂਦੇ ਆਪਾਂ ਆਟੋ ਵਾਲਿਆਂ ਦੀ, ਬਟ ਅਸੀਂ ਨੰਬਰ ਜ਼ਰੂਰ ਔਰ ਆਪਣਾ ਉਹਦਾ ਫੋਨ ਨੰਬਰ ਡਿਸਪਲੇ ਕਰਨਾ ਮੈਂਡੇਟਰੀ ਕਰਵਾਇਆ, ਅੱਗੇ ਉਹਨੂੰ ਇਨਸ਼ੋਰ ਕਰਾਂਗੇ।
ਸਰ, ਠੀਕ ਆ।